ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਰ ਸੂਟ ਸ਼ੇਅਰ ਕਰ ਰਹੇ ਹਾਂ। ਸੋ ਇਹ ਬਹੁਤ ਹੀ ਜਿਹੜੇ Different ਸਟਾਈਲ ਦੇ ਬਣੇ ਹੋਏ ਆ ਜੀ, ਬਿਲਕੁਲ ਨਿਊ ਡਿਜ਼ਾਈਨ ਹੈ। ਅਗਰ ਤੁਸੀਂ ਇਹਨਾਂ ਨੂੰ ਆਪਣੀ ਕਲੈਕਸ਼ਨ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਇਹ ਸਾਡੇ ਕੋਲੇ ਅਸੀਂ ਫਸਟ ਟਾਈਮ ਜਿਹੜੀ ਇਹ ਡਿਜ਼ਾਈਨਿੰਗ ਕੀਤੀ ਹੈਗੀ ਹੈ, ਕਿਉਂਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਪਹਿਲਾਂ ਵੀ ਸ਼ੋਅ ਕੀਤੇ ਹੋਏ ਆ, ਪਰ ਇਹ ਜਿਹੜੀ ਡਿਜ਼ਾਈਨਿੰਗ ਹੈ ਬਿਲਕੁਲ Different ਹੈ। ਇਹਦੇ ਵਿੱਚ ਜਿਵੇਂ ਤਿੰਨ ਸੂਟ ਹੈਗੇ ਆ ਆਪਣੇ ਕੋਲੇ, ਇਹ ਆਪਣੇ ਕੋਲੇ ਅਵੇਲੇਬਲ ਹੈ। ਜੇ ਅਗਰ ਤੁਸੀਂ ਇਹ ਸੂਟ ਵੀ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ ਜੀ। ਨੰਬਰ ਆ ਜਿਹੜਾ ਆਪਣਾ ਵੀਡੀਓ ਦੇ ਉੱਪਰ ਹੋਊਗਾ, seven five eight nine two three one three double seven 'ਤੇ ਜਾ ਕੇ ਤੁਸੀਂ ਜਿਹੜਾ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਆਪਣੇ ਲਈ ਜਿਹੜਾ ਕੋਈ ਵੀ ਸੂਟ ਆ ਜਿਹੜਾ ਬੁੱਕ ਕਰ ਸਕਦੇ ਹੋ। ਅਗਰ ਇਹਨਾਂ ਨੂੰ ਤੁਸੀਂ ਕਸਟਮਾਈਜ਼ ਕਰਾਉਣਾ ਹੈਗਾ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਸੋ ਇਹ ਹੈਗਾ ਜੀ ਡਬਲ ਡਾਈ ਸੂਟ ਬਣੇ ਹੋਏ ਆ ਇਹ ਜਿਵੇਂ। ਸੋ ਇਹ ਹੈਗਾ ਜੀ ਸ਼ਰਟ, ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਹੈ। ਇੱਕ ਸਾਈਡ ਡਬਲ ਟੋਨ ਹੈ, ਲਾਈਟ ਲੈਮਨ ਤੇ ਮੈਂਗੋ ਸ਼ੇਡ ਦਾ ਕੰਸੈਪਟ ਹੈ, ਹੈਂਡ ਵਰਕ ਹੈ, ਥ੍ਰੈਡ ਵਰਕ ਹੈ। ਸੋ ਇਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਡਿਜ਼ਾਈਨਿੰਗ ਹੈ। ਇਸ ਤਰ੍ਹਾਂ ਇਹਦਾ ਕੰਸੈਪਟ ਬਣਦਾ ਹੈਗਾ। ਇੱਕ ਸਾਈਡ ਆ ਜਿਹੜਾ ਇਹ ਛੋਟਾ ਫਲਾਰ ਹੈ, ਦੂਸਰੀ ਸਾਈਡ ਆ ਜਿਹੜਾ ਵੱਡਾ ਫਲਾਰ ਹੈਗਾ, ਔਰ ਬਾਜੂ ਜਿਹੜਾ ਇਸ ਤਰ੍ਹਾਂ ਦਿੱਤੀ ਹੋਈ ਹੈ। ਇਸ ਤਰ੍ਹਾਂ ਉੱਪਰ ਤੱਕ ਲਾਈਟ ਹੈ ਜਿਹੜੀ ਬਾਜੂ ਬਣੂਗੀ। ਇਹਦੇ ਨਾਲ ਕਰੇਪ ਦੀ ਬਾਟਮ ਹੋਊਗੀ ਜੀ, ਇਹ ਡਾਰਕ ਸ਼ੇਡ ਦੀ। ਅਗਰ ਤੁਸੀਂ ਲਾਈਟ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਲਾਈਟ ਲੈਮਨ ਵੀ ਉੱਪਰ ਵਾਲਾ ਸ਼ੇਡ ਵੀ ਕਰਵਾ ਸਕਦੇ ਹੋ, ਪਰ ਸਾਡੇ ਅਕੋਰਡਿੰਗ ਇਹ ਜਿਹੜੀ ਡਾਰਕ ਸ਼ੇਡ ਦੀ ਬਾਟਮ ਹੈਗੀ ਆ ਉਹ ਚੱਲੇਗੀ। ਔਰ ਇਹਦਾ ਦੁਪੱਟਾ ਹੈਗਾ ਜਿਹੜਾ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹ ਦੇਖੋ, ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਡਬਲ ਕੱਟ ਵਰਕ ਹੈ। ਇਸ ਤਰ੍ਹਾਂ ਇਹਦੀ ਜਿਹੜਾ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਦੇ ਨਾਲ ਇਸ ਤਰ੍ਹਾਂ। ਔਰ ਫੋਰ ਸਾਈਡ ਆ ਜਿਹੜਾ ਇਸ ਤਰ੍ਹਾਂ ਕੱਟ ਵਰਕ ਹੈ, ਵਿੱਚ ਸਾਰੇ ਦੇ ਸਿੱਪੀ ਦਾ ਕੰਮ ਹੋਇਆ ਹੋਇਆ। ਸੋ ਹਾਫ ਆ ਜਿਹੜਾ ਡਾਰਕ ਹੈ ਦੁਪੱਟਾ ਔਰ ਹਾਫ ਆ ਜਿਹੜਾ ਲਾਈਟ ਹੈ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ। ਸੋ ਦੋਨੋਂ ਪੱਲੇ ਆ ਜਿਹੜੇ ਇੰਨੇ ਹੀ ਹੈਵੀ ਹੈ। ਸੋ ਇਹ ਜਿਹੜੇ ਸੂਟਸ ਹੈਗੇ ਆ ਤੁਸੀਂ ਆਪਣੇ ਮੇਨ ਫੰਕਸ਼ਨ ਦੇ ਉੱਪਰ ਵੀ ਜਿਹੜੇ ਵੀਅਰ ਕਰ ਸਕਦੇ ਹੋ, ਕਿਉਂਕਿ ਇਹ ਦੇਖੋ ਸਾਰੇ ਦੁਪੱਟੇ ਦੇ ਵਿੱਚ ਸਿੱਪੀ ਔਰ ਮੋਤੀ ਲੱਗਿਆ ਹੋਇਆ ਇਸ ਤਰ੍ਹਾਂ। ਸੋ ਉਹਦੇ ਨਾਲ ਹੀ ਹੈਂਡ ਵਰਕ ਦੀ ਜਿਹੜੀ ਲੁੱਕ ਵੀ ਆ ਜਾਂਦੀ ਹੈ ਔਰ ਪਾਰਟੀ ਵੇਅਰ ਸੂਟ ਆ ਜਿਹੜਾ ਬਣਦਾ ਹੈਗਾ। ਸੋ ਨੈਕਸਟ ਸੂਟ ਹੈਗਾ ਜੀ ਗ੍ਰੇ ਕਲਰ ਦੇ ਵਿੱਚ।
ਇਹ ਸਿੰਗਲ ਸ਼ੇਡ ਦੇ ਵਿੱਚ ਹੈ। ਦੇਖੋ, ਇਹਦੇ ਵਿੱਚ ਵੀ ਆਰੀ ਵਿਦ ਗੋਟਾ ਵਰਕ, ਕਲਰਫੁਲ ਗੋਟਾ ਲਾ ਕੇ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਇਸ ਤਰ੍ਹਾਂ। ਔਰ ਇਸ ਤਰ੍ਹਾਂ ਨੀਚੇ ਬਣੇ ਹੋਏ ਆ ਔਰ ਉੱਪਰ ਹੈ ਜਿਹੜਾ ਇਸ ਤਰ੍ਹਾਂ ਗਲੇ ਦੀ ਇਹਦੀ ਡਿਜ਼ਾਈਨਿੰਗ ਬਹੁਤ ਹੀ Different ਹੈ। ਉੱਪਰੋਂ ਜਿਹੜੀਆਂ ਛੜੀਆਂ ਆ ਰਹੀਆਂ ਹੈਗੀਆਂ ਨੀਚੇ ਨੂੰ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਜਿਹੜਾ ਦੁਪੱਟਾ ਹੈਗਾ ਜੀ, ਉਹ ਵੀ ਬਹੁਤ ਹੀ Different ਹੈ। ਸੋ ਇਸ ਤਰ੍ਹਾਂ ਫੋਰ ਸਾਈਡ ਕੱਟ ਵਰਕ ਬਣਿਆ ਹੋਇਆ ਜੀ। ਇਸ ਤਰ੍ਹਾਂ ਇਹ ਜਿਹੜੇ ਵੱਡੇ ਜਿਵੇਂ ਸ਼ਰਟ ਤੇ ਦਿੱਤੇ ਹੋਏ ਆ, ਵਿੱਚ ਜਿਹੜੇ ਗੋਟੇ ਦੇ ਪੈਨਲ ਜਾਂਦੇ ਹੈਗੇ ਆ, ਵਿੱਚ ਆਪਾਂ ਜਿਹੜੀ ਥ੍ਰੈਡ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਇਹਦੇ ਵਿੱਚ ਜਿਹੜਾ ਕਾਫੀ ਜਿਹੜਾ ਇਹ ਡਿਜ਼ਾਈਨਿੰਗ ਹੈ, ਸੋ ਉਹਦੇ ਨਾਲ ਇੱਕ ਸਪੈਸ਼ਲ ਜਿਹਾ ਸੂਟ ਬਣ ਜਾਂਦਾ। ਸੇਮ ਹੀ ਜਿਹੜੀ ਡਿਜ਼ਾਈਨਿੰਗ ਹੈਗੀ ਹੈ ਦੂਸਰੀ ਸਾਈਡ ਹੈ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਇਸ ਤਰ੍ਹਾਂ। ਇਹ ਦੇਖੋ, ਬਹੁਤ ਹੀ ਪਿਆਰੇ ਸੋਬਰ ਜਿਹੇ ਸ਼ੇਡ ਲਾ ਕੇ, ਔਰ ਜਿਹੜਾ ਇਹਦਾ ਕਲਰ ਹੈ ਉਹ ਵੀ ਬਹੁਤ ਹੀ ਪਿਆਰਾ ਹੈਗਾ। ਸੋ ਇਹਦਾ ਵਰਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਗੋਟੇ ਲਾਇਆ ਹੋਇਆ, ਵਿੱਚ ਹੀ ਇਹਦੇ ਆਰੀ ਵਰਕ ਹੈ, ਗੋਟਾ ਵਰਕ ਹੈ। ਸੋ ਬਹੁਤ ਹੀ ਸਪੈਸ਼ਲ ਜਿਹਾ ਸੂਟ ਹੈ। ਸੋ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਔਰ ਨੈਕਸਟ ਹੈਗਾ ਜੀ ਆਪਣੇ ਕੋਲੇ ਬਹੁਤ ਹੀ ਪਿਆਰਾ ਜਿਹਾ ਬਰਾਊਨ ਕਲਰ ਦਾ ਸੂਟ। ਇਸ ਤਰ੍ਹਾਂ ਇਹਦੇ ਵਿੱਚ ਜਿਹੜਾ ਨੀਚੇ ਆਰੀ ਵਰਕ ਹੋਇਆ ਹੋਇਆ, ਉੱਪਰ ਗੋਟੇ ਦੀ ਜਿਹੜੀ ਵੇਲ ਜਾਂਦੀ ਹੈਗੀ ਹੈ, ਵਿੱਚ ਥ੍ਰੈਡ ਲੱਗਿਆ ਹੋਇਆ, ਬਹੁਤ ਹੀ ਪਿਆਰਾ ਪੀਚ ਕਲਰ, ਔਰ ਸਾਰੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਕੀਤਾ ਹੋਇਆ ਲਾਈਨਸ, ਔਰ ਇਹਦਾ ਦੁਪੱਟਾ ਜਿਹੜਾ ਕਾਫੀ ਹੈਵੀ ਹੈ। ਸੋ ਇਸ ਤਰ੍ਹਾਂ ਫੋਰ ਸਾਈਡ ਆ ਜਿਹੜਾ ਵਰਕ ਹੈ, ਔਰ ਇਹਦੇ ਵਿੱਚ ਵੀ ਸੈਂਟਰ ਜਿਹੜਾ ਪੈਨਲ ਬਣਾਇਆ ਹੋਇਆ ਇਸ ਤਰ੍ਹਾਂ ਗੋਟੇ ਦੀਆਂ ਲਾਈਨਸ ਦਾ। ਸੈਂਟਰ ਪੈਨਲ ਹੈ ਜਿਹੜਾ, ਉਹਦੇ ਵਿੱਚ ਟੇਢੀਆਂ ਲਾਈਨਸ ਦਿੱਤੀਆਂ ਹੋਈਆਂ, ਜਿਵੇਂ ਆਪਾਂ ਸ਼ਰਟ ਦੇ ਵਿੱਚ ਤੁਸੀਂ ਦੇਖਿਆ। ਸ਼ਾਇਦ ਤੁਹਾਨੂੰ ਇਹਦਾ ਕੰਸੈਪਟ ਆ ਜਿਹੜਾ ਸਮਝ ਆ ਗਿਆ ਹੋਊਗਾ। ਅਗਰ ਤੁਹਾਨੂੰ ਨਹੀਂ ਵੀ ਸਮਝ ਆਉਂਦਾ ਤਾਂ ਤੁਸੀਂ ਇੰਸਟਾ ਤੇ ਜਾ ਕੇ ਰੀਲ ਦੇਖ ਸਕਦੇ ਹੋ ਇਹਦਾ ਪਰਫੈਕਟ ਆ ਜਿਹੜਾ ਡਿਜ਼ਾਈਨ ਦੇਖਣ ਲਈ। ਫੋਰ ਸਾਈਡ ਹੈਵੀ ਨੀਚੇ ਵਾਲਾ ਕੱਟ ਵਰਕ ਹੈ ਜੀ, ਇਹ ਫੋਰ ਸਾਈਡ ਆ, ਇਹ ਦੇਖ ਸਕਦੇ ਹੋ। ਔਰ ਜਿਹੜਾ ਪੈਨਲ ਹੈਗਾ ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਪੈਨਲ ਹੈਗਾ।
ਔਰ ਇਹ ਜਿਹੜਾ ਸਾਰੇ ਦੁਪੱਟੇ ਦੇ ਵਿੱਚ ਹੀ ਇਸ ਤਰ੍ਹਾਂ ਜਿਹੜਾ ਐਂਡ ਤੱਕ ਆ, ਜਿਹੜਾ ਦੂਸਰੇ ਕਾਰਨਰ ਤੱਕ ਇਸ ਤਰ੍ਹਾਂ ਪੈਨਲ ਬਣਦਾ ਹੈਗਾ। ਅਗਰ ਤੁਸੀਂ ਨਹੀਂ ਇਹਦਾ ਦੁਪੱਟਾ ਜ਼ਿਆਦਾ ਹੈਵੀ ਜਾਂ ਸਿੰਪਲ ਸੂਟਸ ਵਿੱਚ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਜਿਹੜਾ ਇਸ ਤਰ੍ਹਾਂ ਓਨਲੀ ਸੂਟ ਨਾਲ ਸਿੰਪਲ ਦੁਪੱਟਾ ਵੀ ਕਰ ਸਕਦੇ ਹੋ। ਸੋ ਉਹਦੇ ਲਈ ਪ੍ਰਾਈਸ ਆ ਜਿਹੜੀ ਆਪਣੀ ਅਲੱਗ ਹੋ ਜਾਏਗੀ। ਸੋ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਡਿਜ਼ਾਈਨ ਕਰਕੇ ਸਿੰਪਲ ਕੱਟ ਵਰਕ ਦੇ ਨਾਲ ਵੀ ਬਣਾ ਸਕਦੇ ਹੋ। ਸੋ ਇੰਨੀ ਕੁ ਜਿਹੜੀ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ ਸਿੰਪਲ ਸੂਟ ਦੇ ਵਿੱਚ। ਇਹ ਸ਼ਰਟ ਵੀ ਬਹੁਤ ਹੀ ਜ਼ਿਆਦਾ ਹੈਵੀ ਹੈ। ਇਸ ਤਰ੍ਹਾਂ ਇਹਦੀ ਬਾਜੂ ਹੈ ਜੀ, ਬਾਜੂ ਵੀ ਹੈਵੀ ਹੈ। ਸੋ ਇੱਕ ਫੁੱਲ ਹੈਵੀ ਸੂਟ ਵੀ ਹੈ, ਔਰ ਅਗਰ ਤੁਸੀਂ ਇਹਨੂੰ ਸਿੰਪਲ ਸੋਬਰ ਜਿਹਾ ਡਿਜ਼ਾਈਨ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਰਟ ਤੇ ਵਰਕ ਕਰਵਾ ਸਕਦੇ ਹੋ, ਦੁਪੱਟਾ ਜਿਹੜਾ ਸਿੰਪਲ ਔਰ ਫੋਰ ਸਾਈਡ ਕੱਟ ਵਰਕ ਵੀ ਕਰਵਾ ਸਕਦੇ ਹੋ। ਸੋ ਦੋਨਾਂ ਦੀ ਪ੍ਰਾਈਸ ਅਗਰ ਜਿਵੇਂ ਵੀ ਤੁਸੀਂ ਚਾਹੁੰਦੇ ਹੋ, ਤੁਸੀਂ ਪੁੱਛ ਸਕਦੇ ਹੋ ਐਜ਼ it is, ਔਰ ਅਗਰ ਤੁਸੀਂ ਓਨਲੀ ਸ਼ਰਟ ਦੇ ਵਰਕ ਦੇ ਨਾਲ ਸਿੰਪਲ ਦੁਪੱਟਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ। ਔਰ ਇੰਸਟਾ ਦਾ ਲਿੰਕ ਹੈ ਜਿਹੜਾ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੋਊਗਾ, ਸੋ ਉੱਥੇ ਜਾ ਕੇ ਤੁਸੀਂ ਇੰਸਟਾ ਦੇ ਵਿੱਚ ਰੀਲਸ ਚੈੱਕ ਕਰ ਸਕਦੇ ਹੋ। ਸੋ thank you ਜੀ, thank you so much.